ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੇਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਆ ਤੇ ਅੱਜ 7-8 ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਵਾਂਗੇ ਤੇ ਐਂਡ ਤੇ ਤੁਹਾਨੂੰ ਮੱਝ ਇੱਕ ਨੀਲੀ ਬੂਰੀ ਤੁਹਾਨੂੰ ਦਿਖਾਉਣੀ ਆ, ਉਹ ਵੀ ਇੱਕ ਵਾਰੀ ਤੁਹਾਨੂੰ ਇੱਥੇ ਦਿਖਾ ਦਈਏ। ਬਿਲਕੁਲ ਹੌਲੇ ਜਿਹੇ ਭਾਅ 'ਚ, ਨੋਰਮਲ ਜਿਹੇ ਰੇਟ 'ਚ, ਜਿਹੜੀ ਅਜੇ ਹੁਣੇ ਹੀ ਸੂਈ ਆ, ਥੋੜਾ ਕੁ ਚਿਰ ਹੀ ਹੋਇਆ ਸੂਈ ਨੂੰ। ਆਹ ਦੇਖ ਸਕਦੇ, ਬਿੱਲੀਆਂ ਅੱਖਾਂ ਵਾਲੀ ਨੀਲੀ ਬੂਰੀ ਤੁਹਾਨੂੰ ਦਿਖਾਵਾਂਗੇ। ਬਿਲਕੁਲ ਹੁਣੇ ਹੀ ਸੂਈ ਆ ਅਜੇ ਤਾਂ, ਮਗਰ ਵੀ ਇਹਦੇ ਕੱਟੀ ਆ। ਸਾਰੀਆਂ ਨਿਸ਼ਾਨੀਆਂ ਪੂਰੀਆਂ, ਐਂਡ ਤੇ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਹੈ ਤੁਹਾਡੀ।
ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਦੀਪ ਸਿੰਘ ਜੀ।
ਹਾਂਜੀ।
ਪਿੰਡ ਵੀਲਾ ਤੇਜਾ।
ਠੀਕ ਆ।
ਰਹਿੰਦੇ ਅਸੀਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਆ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ 8195049550।
ਠੀਕ।
9872902905, ਇਹ ਗੁਰਤੇਜ ਵੀਰ ਦਾ ਜੀ।
ਠੀਕ ਆ।
ਹਾਂਜੀ।
ਤੇ ਸੋਟੀਆਂ ਬੜੀਆਂ ਡਿਜ਼ਾਈਨ ਵਾਲੀਆਂ ਦੋਵਾਂ ਨੇ ਫੜੀਆਂ ਵਾ।
ਸੋਟੀਆਂ ਇਹ ਅੰਕਲ ਲਿਆਇਆ ਸੀ ਮੰਡੀਓਂ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਅੱਜ ਕੀ ਕੀ ਆ ਫਿਰ ਆਪਣੇ ਕੋਲ?
ਅੱਜ ਤੇ ਮੈਂ ਛੱਡ ਹੀ ਗੱਲਾਂ ਦੋ।
ਅੱਛਾ।
ਅੱਜ ਵੀਰਾਂ ਦੀ ਡਿਮਾਂਡ ਪੂਰੀ ਲੈਣੀ ਪਾਕਿਸਤਾਨ ਵਾਲੀ ਨੀਲੀ।
ਅੱਛਾ, ਨੀਲੀ ਬੂਰੀ।
ਝੋਟੀ ਮਿਲੂਗੀ, ਐਂਡ ਤੇ ਨਗੀਨਾ ਦਿਖਾਉਣਾ ਨਿੱਕੇ ਜਿਹੇ ਭਾਅ ਵਾਲਾ।
ਹੌਲਾ ਜਿਹਾ ਭਾਅ ਬਿਲਕੁਲ।
ਅੱਜ ਸਾਡੇ ਕੋਲ ਵੀਰ ਜੀ 20 ਪਲੱਸ ਵਾਲੀਆਂ ਵੱਛੀਆਂ ਹੈਗੀਆਂ ਵਾ।
ਅੱਛਾ।
ਹਾਂਜੀ, 25 ਪਲੱਸ ਵਾਲੀਆਂ ਵੀ ਹੈਗੀਆਂ ਵਾ, ਛੋਟੇ ਭਾਅ ਵੀ ਹੈਗੇ, ਵੱਡੇ ਵੀ ਹੈਗੇ ਆ।
ਛੋਟੇ ਵੱਡੇ ਭਾਅ ਸਾਰੇ ਹੀ ਆ ਕੇ ਵੀਡੀਓ ਵੇਖੇ ਕੋਈ ਪੂਰੀ।
ਆਪਣੇ ਕੋਲ 25,000 ਤੋਂ ਗਾਵਾਂ ਸ਼ੁਰੂ ਆ।
ਅੱਛਾ।
ਹਾਂਜੀ, ਸਾਰੇ ਭਾਅ ਹੈਗੇ ਆ।
ਠੀਕ ਆ।
ਹਾਂਜੀ।
ਤੇ ਕਿੱਥੇ ਆਏ ਸਾਰੇ ਭਾਅ ਫਿਰ?
ਇਹ ਫੌਜੀ ਫਾਰਮ ਤੇ ਸਿੰਦੋ ਦੀ ਹੱਟੀ ਤੇ।
ਇਹ ਸਿੰਦੋ ਦੀ ਹੱਟੀ ਤੇ ਆ।
ਹਾਂਜੀ।
ਠੀਕ ਆ ਫਿਰ।
ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਚੰਗੇ ਕੱਦ ਕਾਠ ਵਾਲੀ।
ਵੱਛੀ ਆ ਪਲੂਣ।
ਅੱਛਾ।
ਪੁੱਤ ਡਰਦੀ ਥੋੜੀ ਜਿਹੀ।
ਠੀਕ ਹੈ, ਚੈੱਕ ਕੀਤੇ ਤੁਸੀਂ ਦੰਦ ਇਹਦੇ?
ਵੀਡੀਓ ਹੀ ਦਿਖਾਉਂਦੇ ਆ।
ਠੀਕ ਆ।
ਵੇਖਿਓ ਉਧਰ ਮਾੜੀ ਵੇਖਿਓ। ਚਾਰ ਦੰਦ ਪਿਓਰ ਪਲੂਣ ਵੱਛੀ ਆ।
ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ।
ਖੋਲਿਓ ਅੰਕਲ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਇੱਕ ਵਾਰੀ ਦੇਖ ਸਕਦੇ।
ਹਲੇ ਵੱਛੀ ਕੱਚੀ ਆ, 10 ਦਿਨ ਖੜਦੀ, ਨਰਮੀ ਤੁਰੀ ਫਿਰਦੀ, ਫੁੱਟ ਫੁੱਟ ਪਿਛਾਂ ਆਊਗੀ।
ਠੀਕ ਆ।
ਆ ਸਾਰੀਆਂ ਨੇ ਢਿੱਲਾਂ ਭਰਨੀਆਂ।
ਸਾਰੀ ਤਿਆਰ ਹੋਣੀ ਆ ਹਲੇ।
ਹਾਂਜੀ, ਚਾਰ ਦੰਦ ਪਿਓਰ ਵੱਛੀ ਆ ਪਲੂਣ। ਵੀਰਾਂ ਦੀ ਡਿਮਾਂਡ ਇਹ ਫਾਰਮ ਵਾਲੀਆਂ ਵੱਛੀਆਂ ਲੈਣੀਆਂ ਅਸੀਂ।
ਠੀਕ ਹੈ।
ਇੱਕ ਕਣਕ ਕੁਣਕ ਸਾਂਭਦੇ ਰਹੇ ਆ ਤੇ ਵੀਰ ਕਹਿੰਦੇ ਸੀ ਵੱਡੀਆਂ ਲੈਣੀਆਂ, ਮੈਂ ਹੁਣ ਵੱਡੀਆਂ ਵੀਡੀਓ 'ਚ ਪਾਉਣੀਆਂ।
ਠੀਕ ਆ।
ਫਾਰਮ ਦੀਆਂ ਵੱਛੀਆਂ। ਅੰਕਲ, ਵੀਡੀਓ ਦੰਦ ਦਿਖਾ ਦਿਓ, ਦਿਖਾ ਦਿਓ ਮਾੜੀ ਜਿਹੀ। ਐਨ ਕਰੋ।
ਦੰਦ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ। ਆਹ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ।
ਪਿਓਰ ਵੱਛੀ ਚੌਗੀ ਆ।
ਠੀਕ ਆ ਜੀ। ਤੇ ਕੱਦ ਕਾਠ ਇਹਦਾ ਪੂਰਾ ਵੱਡੀਆਂ ਗਾਵਾਂ ਵਰਗਾ ਵਾ ਤੇ ਹਲੇ ਤਿਆਰ ਹੋਣੀ, ਸੂਆ ਪਹਿਲਾ ਹੀ ਆ। ਤੇ ਥਣ ਦੇਖ ਸਕਦੇ, ਪਹਿਲੇ ਸੂਏ ਕਿੱਥੇ ਥਣ ਤਿਆਰ ਕਰਨਾ ਇਹਨੇ।
ਤੇ ਇਹਦਾ ਮੁੱਲ ਫਿਰ?
ਇਹ ਜਿੰਨਾ ਕੋਲ ਲਈ ਆ ਨਾ ਬੰਦਿਆਂ ਕੋਲ, ਇਹਦੀ ਮਾਂ ਦਾ ਦੁੱਧ ਇਹ ਰਿਕਾਰਡ 26-27 ਲੀਟਰ ਦਾ।
ਹਾਂਜੀ। ਅੱਛਾ।
ਹਾਂਜੀ।
ਤੇ
ਵੈਸੇ ਤੇ ਮੁੱਲ ਤੇ ਰੱਖਦੀ ਆ 75,000 ਦਾ ਹੱਕ। ਤੇ ਅੱਗੋਂ ਤੁਸੀਂ ਦੱਸ ਦਿਓ ਕਿੰਨੇ ਰੁਪਈਆਂ ਦੀ ਚਾਹੀਦੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ, ਦੱਸੋ ਕਿੰਨੇ ਦੇ ਦਈਏ।
ਅੱਛਾ। ਜਾਇਜ਼ ਹੀ ਕਰੀਏ ਫਿਰ।
ਤੁਸੀਂ ਦੱਸ ਦਿਓ।
ਨਹੀਂ ਫਿਰ।
ਇੱਕੋ ਗੱਲ, ਹਾਂ ਨਾ ਹੀ।
ਇੱਕੋ ਗੱਲ। ਕਿੰਨੇ ਦੀ?
65,000 ਦੀ ਵੱਛੀ ਦੇ ਹੀ ਦੇਣੀ ਆ, ਦੇ ਹੀ ਦੇਣੀ ਜਿਹੜੀ।
ਅੱਛਾ, 65,000 ਦੀ।
ਅੱਗੋਂ ਤੁਸੀਂ ਜੇ ਮਾਨ ਤਾਨ ਕਰਾਉਣਾ ਥੋੜਾ ਬਹੁਤਾ ਕਰਾ ਲਓ।
ਠੀਕ ਆ। ਚਲੋ ਕੋਈ ਹਜ਼ਾਰ ਕੁ ਖੰਡ ਸਾਡਾ ਵੀ ਕਰਦਾ ਫਿਰ, ਹੋਰ ਕੀ ਹੈ।
ਮੇਰੀ ਗੱਲ ਸੁਣੋ, ਅੱਜ 5-500 ਰੁਪਿਆ ਹਰਪ੍ਰੀਤ ਜੀ ਛੋਟਾਂ ਹੋਣੀਆਂ ਜੇ।
ਅੱਛਾ।
ਗੱਲ ਇਹ ਵੀਰ ਕੋਈ ਉਹ ਰੇਟ ਫੋਨ ਲਾਵੇ ਜਿਹਨੂੰ ਪਸੰਦ ਆ, ਬਸ ਅੱਜ 500 ਰੁਪਿਆ ਛੋਟ ਹੋਣੀ, ਹਾਂ ਨਾ ਹੀ ਕਰ ਦੇਣੇ ਜਾਨਵਰ ਸਾਰੇ।
ਠੀਕ ਆ।
ਇਹ ਵੱਛੀ 60,000 ਦੀ ਦੇ ਦੇਣੀ, 500 ਛੋਟ ਹੋਣੀ।
ਅੱਛਾ।
ਜਿਹੜੇ ਵੀਰ ਦੇ ਪਸੰਦ ਹੋਵੇ ਤੇ ਫੋਨ ਲਾ ਲੇ, ਕਿਉਂਕਿ ਮੁੜ ਕੇ ਆਣ ਕੇ ਕਈ ਵੀਰ 55 56, ਫਿਰ ਉਹ ਫਾਇਦਾ ਨਹੀਂ ਕੋਈ।
ਠੀਕ ਆ। ਠੀਕ ਆ।
ਅਸੀਂ ਜੇ 70 ਮੰਗ ਕੇ ਤੇ ਮੁੜ ਕੇ ਟੁੱਟਦੇ ਰਹੀਏ, ਫਾਇਦਾ ਨਹੀਂ ਕੋਈ।
ਠੀਕ ਆ। ਆਹ ਬਾਕੀ ਆਹ ਪਸ਼ੂ ਜ਼ਿਆਦੇ ਹੁੰਦੇ ਆ ਤੇ ਮੁੱਲ ਓਨਾ ਹੀ ਕਰੋ ਜਿੰਨੇ ਦਾ ਬਸ ਦੇਣੀ।
ਹਾਂਜੀ। ਇਹ ਪਹਿਲੇ ਨੰਬਰ ਵਾਲੀ ਗਾੜੀ ਦੂਜਾ ਸੂਆ, ਪਰਸੋਂ ਦੀ ਸੂਈ ਵੈੜ ਆ ਗਈ ਆ, ਮਗਰ ਵੱਛੀ ਇਹਦੇ ਡੈਨਮਾਰਕ ਦੀ।
ਇਹਦੇ ਮਗਰ ਵੀ ਚੰਗੀ ਵੱਛੀ, ਪਰਸੋਂ ਦੀ ਸੂਈ ਆ ਇਹ, ਤੇ ਆਹ ਦੇਖ ਸਕਦੇ ਚੰਗੀ ਤਿਆਰ ਹੋਈ ਹੈ।
ਇਹ ਵੀ ਵੱਛੀ ਬੜੀ ਚੰਗੀ, ਏਦਾਂ ਹੀ ਬਹਿ ਜਾਓ ਬਿਨਾਂ ਵੰਗੇ ਤੋਂ।
ਤੇ ਆਹ ਮਗਰ ਵੱਛੀ ਕਾਫੀ ਖੂਬਸੂਰਤ ਹੈ ਜਿਹੜੀ ਇਹਦੇ, ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਡੈਨਮਾਰਕ ਦੀ ਵੱਛੀ ਮਗਰ। ਚਲੋ ਖੋਲੋ ਅੰਕਲ, ਖੋਲੀ ਚਲੋ।
ਖੋਲੋ ਫਿਰ ਇਹਨਾਂ ਵੀ, ਮਿਲਕ ਮੇਨ ਵੀ ਚੰਗੀ ਲੱਗੀ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹਨੂੰ ਵੱਛੀ ਨੂੰ ਵੀ ਜਿੱਥੋਂ ਅਸੀਂ ਲਿਆ ਹੈ ਨਾ ਜਨਾਨੀ ਕੋ ਵੈੜ, ਤੇ ਕਹਿੰਦੀ ਮੈਂ 2000 ਦਾ ਟੀਕਾ ਵੱਛੀ ਵਾਲਾ ਲਵਾਇਆ ਗਾਈ ਨੂੰ।
ਹਾਂਜੀ। ਠੀਕ ਆ।
ਹਾਂਜੀ। ਇਹ ਵੀ ਦੁੱਧ ਭਰਿਆ, ਇਹਦੇ ਕੋਲ 13 ਕਿਲੋ ਬੌਲੀ ਜੇ, ਤੇ ਦੁੱਧ 17-18 ਕਿਲੋ ਰਮਾਨ ਨਾਲ ਚਵਾਈ ਜਾਊਗੀ।
13 ਲੀਟਰ ਬੋਲਾ ਦੱਸ ਦੇ ਇਹਦੇ ਕੋਲ। ਤੋਰ ਦੇ ਇੱਕ ਦਿਨ।
ਇਹਨਾਂ ਕਿਸੇ ਵੀਰ ਨੇ ਥੋੜੀ ਸਾਂਭੀ ਘੱਟ ਆ ਵੱਛੀ।
ਠੀਕ ਆ।
ਹਾਂਜੀ, ਉਹਦਾ ਨਸਲ ਜਾਤ ਵਾਲੀ ਬੜੀ ਆ, ਬਰੀਡ ਬੜੀ।
ਬਾਕੀ ਇਹ ਆ ਕਿ ਸੂਈ ਵੀ ਤਾਜੀ ਆ, ਥੋੜੀ ਲੱਪੇ ਲੁੱਪੇ ਚ ਵੀ ਹੁੰਦਾ ਪਸ਼ੂ।
ਥੋੜੇ ਲੱਪੇ ਲੁੱਪੇ ਇੱਥੇ ਖਿਲਾਰਿਓ, ਭਾਵੇਂ ਰੱਸਾ ਸੁੱਟ ਦੋ ਕਿਤੇ, ਇਹ ਥੋੜਾ ਲੱਤ ਪੁੱਟ ਜੇ।
ਠੀਕ ਆ।
ਭਾਵੇਂ ਅੰਕਲ ਤੂੰ ਵੀ ਬਹਿ ਜਾ ਉੱਧਰ, ਤੂੰ ਵੀ ਮੇਰੇ ਬਹਿ ਕੇ ਦਿਖਾਓ।
ਠੀਕ ਆ।
ਇਹ ਥੋੜਾ ਫੌਜੀ ਫਾਰਮ ਦੇ ਲੱਤਾਂ ਮਾਰਨ ਵਾਲੀਆਂ ਹੁੰਦੀਆਂ, ਠੰਡੇ ਧੀਰੇ ਜਾਨਵਰ ਆਉਣੇ ਆ।
ਠੀਕ ਆ। ਇਹ ਕਿੱਥੋਂ ਮਿਲਣਾ ਇਹੋ ਜਿਹਾ ਮਾਲ?
ਇਹ ਛਿੰਦੋ ਦੀ ਹੱਟੀ ਤੇ ਮਿਲਣਾ ਜੀ।
ਠੀਕ ਆ ਜੀ।
ਭਾਵੇਂ ਦਿਨ ਲੱਗੇ ਵੀਡੀਓ ਨਹੀਂ ਪਈ, ਪਰ ਅੱਜ ਜਿਹੜੇ ਜਾਨਵਰ ਪਾਉਣੇ ਆ ਨਾ, ਜ਼ਿਆਦਾ ਚੰਗੇ ਪਾਉਣੇ ਆ।
ਠੀਕ ਆ।
ਹਾਂਜੀ।
ਕਣਕਾਂ ਕੁਣਕਾਂ ਜਿਹੜਾ ਟਾਈਮ ਆ ਨਿਕਲ ਗਿਆ ਸਾਂਭਣ ਸੁੰਭਣ ਚ।
ਇੰਨੀ ਕੁ ਲੱਤੀ ਹੋਈ ਨਿਸ਼ਾਨ ਅੰਨਾ ਆਪਣਾ ਆਈ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੱਛੀ ਇਹ ਵੀ 60 ਜੀ ਕਰਦਾ ਕਰ ਲਈਏ, ਅੱਗੋਂ ਤੁਸੀਂ ਦੱਸ ਦਿਓ।
ਜਾਇਜ਼ ਹੀ ਕਰੀਏ ਫਿਰ।
ਜਾਇਜ਼ ਇੱਕ ਮਿੰਟ, ਮੁੱਲ ਵੱਛੀ ਦਾ 50, ਅੱਗੋਂ ਮਾਨਤਾਨ ਤੁਸੀਂ ਕਰਾ ਲਓ।
ਜਾਇਜ਼।
ਤੇ ਜਸਨ ਹੋਈ 45,000 ਦੀ 500 ਛੋਟ।
ਅੰਦਰ ਕਰੀਏ 50 ਤੋਂ ਅੰਦਰ ਕਰੀਏ। ਅੱਛਾ।
ਪਰ ਵੱਛੀ ਦਿਖਾ ਦਿਓ ਇਧਰੋਂ ਇੱਕ ਵਾਰੀ, ਇੱਕ ਵਾਰੀ ਦਿਖਾਓ ਸਹੀ ਵੈੜ, ਚਵਾ ਦਿਖਾ ਦਈਏ, ਦਿਖਾ ਦਿੰਦੇ ਸਾਰਾ।
ਠੀਕ ਆ। ਹਾਂ, ਦੇਖ ਸਕਦੇ ਜੇ।
ਜ਼ਿਆਦਾ ਚੰਗੀ ਆ ਵੱਛੀ, ਜਾਨਵਰ ਆਲਕਾ ਜ਼ਿਆਦਾ ਚੰਗੇ ਲਿਆਂਦੇ ਆ।
ਠੀਕ ਆ। ਬਾਕੀ ਪੂਰਾ ਸੋਹਣਾ ਚਵਾ ਆ। ਬਾਕੀ ਇਹ ਆ ਕਿ ਸੂਈ ਸਵਾਈ ਆਪਣੀ ਕੋਈ ਚਵਾਈ ਕਰਕੇ ਖੜੇ।
ਮਗਰ ਵੱਛੀ ਆ, ਜਿਹੜੇ ਵੀਰ ਨੇ ਕਿਸੇ ਨੇ ਘਰੇ ਰੱਖਣੀ ਆ।
ਤੇ ਮਗਰ ਵੱਛੀ ਬੜੀ ਖੂਬਸੂਰਤ ਆ।
ਇਹ 45,000 ਚੋਂ ਇਹਦੀ 500 ਵੱਛੀ ਦੀ ਛੋਟ ਕਰਾਂਗੇ।
ਤੇ ਠੀਕ ਆ।
ਹਾਂਜੀ।
ਤੇ ਹਾਂ ਜਿਹੜੀ ਆ ਗਈ ਹੁਣ ਆਪਣੇ ਕੋਲ,
ਪਹਿਲਣ ਵੱਛੀ ਆ ਗਈ ਜੇ।
ਇਹ ਸੂਈ ਜੇ, ਇਹ ਗਾੜੀ ਹੌਲੇ ਭਾ ਵੱਛਾ ਜੇ ਮਗਰ।
ਇਹ ਹੁਣ ਹੌਲੇ ਭਾ ਆ ਗਿਆ ਆਪਣੇ ਕੋਲ। ਠੀਕ ਆ।
ਇਹਦੇ ਮਗਰ ਵੱਛਾ, ਇਹ ਸੂਈ ਹੈ, ਬਾਕੀ ਗੱਭਣਾ ਸਾਰੀਆਂ।
ਇਹ ਸੂਈ ਜੇ ਕੋਈ 20 ਦਿਨਾਂ ਦੀ, ਵੱਛਾ ਦਿਖਾ ਦਿਓ।
ਠੀਕ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਨਾ ਦੁੱਧ ਇਸ ਟਾਈਮ 9 ਕਿਲੋ ਪੱਕਾ, ਉਦਾਂ 10 ਤੋਂ ਬਾਹਰ 9 ਗਰੰਟੀ ਵਾਲਾ।
ਤੋਰੋ ਫਿਰ ਇਹਨੂੰ ਵੀ।
ਹਾਂਜੀ, ਤੋਰੋ ਅੰਕਲ। ਗੱਲ ਵੀਰ ਜੀ ਇੱਕ ਆਪਾਂ ਹੋਰ ਕਰਦੇ ਆ।
ਹਾਂਜੀ।
ਇਹ ਜਿਹੜੀਆਂ ਗੱਬਣਾ ਵਾ, ਉਹ ਵੀ ਵੀਰ ਨੇ ਅੰਦਾਜ਼ਾ ਲਾ ਲੈਣਾ ਵਾ ਕਿੰਨੇ ਕੁ ਦੁੱਧ ਵਾਲੀਆਂ, ਤੇ ਜਿਹੜੀਆਂ ਸੂਈਆਂ ਉਹ ਵੀ।
ਹਾਂਜੀ।
ਵੀ ਰਾਤੀ ਮਾਲ ਆਇਆ ਵਾ, ਜਿੱਦਾਂ ਕਿਸੇ ਨੇ ਸਾਨੂੰ ਦੱਸਿਆ ਉਦਾਂ ਅਸੀਂ ਗਾਂਹ ਦੱਸ ਦਿੰਨੇ ਆ।
ਠੀਕ ਆ।
ਹਾਂਜੀ, ਇਹਦੀ ਇੱਕੋ ਚਵਾਈ ਹੋਈ ਆ।
ਅੱਛਾ, ਘਰੇ ਤੁਸੀਂ ਇੱਕੋ ਹੀ ਚਵਾਈ ਕੀਤੀ ਆ।
ਹਾਂਜੀ, ਰਾਤੀ ਉੱਥੇ ਚੋਈ ਤੇ ਸਵੇਰੇ ਘਰੇ ਚੋਈ ਆ।
ਦੁੱਧ ਉਤਰਾ ਕਿੰਨਾ ਇਹਦੇ ਕੋਲ? ਦੁੱਧ ਕਿੰਨਾ ਉਤਰਾ ਇਹਦੇ ਕੋਲ ਹੁਣ?
9 ਕਿਲੋ ਪੱਕਾ ਜੀ।
ਠੀਕ ਹੈ ਜੀ। ਬਾਕੀ ਸੂਈ ਸਵਾਈ ਆ, ਆਪਣੀ ਇੱਥੇ ਚਵਾਈ ਕਰਕੇ ਖੜੋ।
ਵੱਛੀ ਇਹ ਵੀ ਬੜੀ ਜਾਤ ਵਾਲੀ ਆ, ਜਰਸੀ ਪਿਓਰ ਆ, ਬੜੀ ਸੀਲ ਠੰਡੀ ਆ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਥਣ ਤੇ ਹਰਪ੍ਰੀਤ ਜੀ ਸਾਰੀਆਂ ਵੱਛੀਆਂ ਨੂੰ ਬੜਾ ਚੰਗਾ, ਪਲੂਣ ਵੱਛੀ ਆ ਇਹ ਵੀ ਪਹਿਲਣ।
ਤੇ ਮੁੱਲ ਇਹਦਾ?
ਪਿਓਰ ਜਰਸੀ ਆ, ਵੇਖੋ ਚਿਹਰਾ ਦਿਖਾ ਦਿਓ, ਡਰਦੀ ਥੋੜੀ ਜੀ।
ਠੀਕ ਹੈ। ਤੇ ਇਹਦਾ ਮੁੱਲ
ਮੁੱਲ ਤੇ ਵੱਛੀ ਇਹ ਵੀ 40,000 ਦਾ ਹੱਕ ਰੱਖਦੀ, ਤੁਸੀਂ ਦੱਸ ਦਿਓ।
ਜਾਇਜ਼ ਹੀ ਕਰੀਏ ਵੀ, ਇੱਕੋ ਗੱਲ ਬਿਲਕੁਲ ਹੀ।
ਇੱਕੋ ਗੱਲ ਛੋਟ ਹੀ ਹੋਣੀ ਜੇ।
ਕੋਈ ਨਹੀਂ, ਛੋਟ ਹੀ ਹੋ ਜਾਊਗੀ।
ਇਹ ਵੱਛੀ ਦੇ ਦੇਣੀ ਆ 36,000 ਦੀ, 500 ਛੋਟ, 35.5 ਦੀ।
ਅੱਛਾ,
ਪੂਰੇ 35 ਜਾਣ ਦਾਂਗੇ, 500 ਛੋਟ।
ਠੀਕ ਹੈ ਜੀ। ਤੇ
ਤੇ ਇਹ ਗਾੜੀ ਜਰਸੀ ਆ ਗਈ ਜੀ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਦੁੱਧ 10 ਕਿਲੋ ਪਾ ਦੂਗੀ। ਅੱਗੋਂ ਕਿਸੇ ਵੀਰ ਨੇ ਅੰਦਾਜ਼ਾ ਲਾ ਹੀ ਲੈਣਾ ਕਿੰਨੇ ਕੁ ਦੁੱਧ ਵਾਲੀ ਆ।
ਠੀਕ ਹੈ। ਬਾਕੀ ਚਲੋ ਇਹ ਗੱਭਣਾ ਵਾ ਹੁਣ, ਗਾੜੀ ਵੱਧ ਵੀ ਕੱਢ ਸਕਦੇ ਦੁੱਧ ਤੇ ਘੱਟ ਵੀ ਕੱਢ ਸਕਦੇ।
ਇਹਦੇ ਘਰ ਵਾਲਿਆਂ ਦੇ ਕਹਿਣ ਤੇ ਡਿਪੈਂਡ ਆ, ਅਸੀਂ ਕਿਹੜੀਆਂ ਚੋ ਕੇ ਆਏ ਆ।
ਹਾਂਜੀ ਹਾਂਜੀ,
ਹਾਂਜੀ, ਇੱਕ ਇਹ ਆਪਣਾ ਵੀਰ ਆਇਆ, ਇਹਨੇ ਵੱਛੀ ਸਾਡੇ ਕੋਲ ਕੱਲ ਖੜੀ ਸੀ, ਇਹਨੂੰ ਦਿਖਾਉਂਦੇ ਵੀਡੀਓ।
ਠੀਕ ਆ।
ਆ ਜਿੰਨੇ ਬੰਦੇ ਆ ਸਾਰੇ ਸਾਰੀ ਦਿਹਾੜੀ ਇੱਕ ਵਾਰੀ ਇੱਥੇ ਵੇਖਣ ਆਉਂਦੇ ਛਿੰਦੋ ਦੀ ਹੱਟੀ ਦੇ ਮਾਲ। ਆਹ ਮੁੰਡੇ ਨੇ ਸਾਡੇ ਕੋਲ ਚਾਰ ਝੋਟੀਆਂ ਖੜੀਆਂ ਹਰਿਆਣੇ ਲਿਆਂਦੀਆਂ।
ਇਹ ਠੀਕ ਆ, ਠੀਕ ਆ।
ਹਾਂ, ਲੱਗੀ ਰਹਿੰਦੀ ਹੈ, ਛਿੰਦੋ ਦੀ ਹੱਟੀ ਦਾ ਬੰਦਾ ਪੱਕਾ ਖਾਸ ਆ ਤੇ।
ਤੇ ਰੌਣਕ ਇਸ ਤਰ੍ਹਾਂ ਲੱਗੀ ਰਹਿੰਦੀ ਆ ਕਿ? ਅੱਛਾ, ਠੀਕ ਆ।
ਹਾਂਜੀ,
ਇਹ ਦੋਵੇਂ ਟਾਈਮ ਸੌਦਾ ਕਰਦਾ ਹੈ।
ਤੇ ਆ ਜਿਹੜੀ ਹੁਣ ਵੈੜ ਦਿਖਾਈ ਆਪਾਂ, ਇਹਦਾ ਮੁੱਲ?
ਇਹਦਾ ਮੁੱਲ ਤੇ ਇਹਦਾ ਵੱਛੀ ਦਾ 40,000 ਭਾਵੇਂ ਕਰ ਦਈਏ, ਪਰ ਨਹੀਂ ਕਰਨਾ।
ਅੱਛਾ,
ਇਹਦਾ ਵੱਛੀ ਦਾ ਮੁੱਲ 35, ਅੱਗੋਂ ਮਾਨਤਾਨ ਕਰਾ ਲਓ।
ਕਿੰਨਾ ਮਾਨਤਾਨ ਕਰ ਦੋਗੇ?
ਇੱਕੋ ਗੱਲ ਹੀ ਜੈਸ ਨੋ ਹੀ, ਜੈਸ ਨੋ, 500 ਰੁਪਿਆ ਛੋਟ, 30,000 ਦੀ, 500 ਛੋਟ ਹੀ।
ਇੱਕੋ ਗੱਲ ਹੈ, ਪੂਰੀ ਜੈਸ ਨੂੰ। ਅੱਛਾ, ਠੀਕ ਹੈ ਜੀ।
ਹਾਂਜੀ, ਗਾੜੀ ਫੇਰ ਗੱਭਣ ਆ ਗਈ ਐਰ ਸ਼ਹਿਰ।
ਤੇ
ਇਹ ਵੀ ਕੱਚੀ ਆ ਦਿਨ ਵੱਛੀ, ਇਹ ਵੀ ਕੋਈ 15 ਲੈ ਜਾਊਗੀ, 15 20।
ਇਹ ਵੀ ਜਿਹੜੀ ਜਰਸੀ ਜੀ ਆ ਕ੍ਰੋਸ ਚ।
ਜਿੰਨੀਆਂ ਜਿੰਨੀਆਂ ਸਾਫ ਆ, ਛੋਟੇ ਘਰ ਦੀ, ਚਿਹਰਾ ਮੂੰਹ ਦਿਖਾ ਅੰਕਲ।
ਚਲੋ ਲੈ ਜਾਓ, ਲੈ ਜਾਓ।
ਪਿਓਰ ਐਰ ਸ਼ਹਿਰ ਵੱਛੀ ਆ।
ਠੀਕ ਹੈ ਜੀ। ਛੋਟੇ ਛੋਟੇ ਕੰਨ ਆ ਇਹਦੇ ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਕਾਫੀ।
ਇਹਦੇ ਮੁੰਦਰੀ ਆ ਤੇ।
ਠੀਕ ਆ।
ਹਾਂਜੀ, ਇੱਕ ਮੁੰਦਰੀ ਤੁਹਾਨੂੰ ਹਲੇ ਹੋਰ ਐਂਡ ਤੇ ਦਿਖਾਉਣੀ ਆ।
ਅੱਛਾ, ਤੇ ਅੱਜ ਮੁੰਦਰੀ ਦਾ ਨਗ ਨਹੀਂ ਹੈਗਾ ਕੋਈ?
ਹਾਂਜੀ ਹੈਗਾ ਆ ਮੁੰਦਰੀ ਦਾ ਨਾਗਾ ਆ ਵੇਖੋ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੱਛੀ ਦਾ ਭਾਵੇਂ ਪਲੂਣ ਵੱਛੀ ਹੈ ਵੀ, ਮੁੱਲ ਤੇ ਭਾਵੇਂ ਇਹਦਾ 30 ਕਰੀਏ, ਪਰ ਜਾਇਜ਼ ਕਰਾਂਗੇ ਮੁੱਲ ਇੱਕੋ ਹਾਂ ਨਹੀਂ।
ਹਾਂਜੀ ਹਾਂਜੀ। ਕਿੰਨਾ? ਜੈਸ ਨੋ ਬਿਲਕੁਲ ਹੀ।
ਜੱਸ ਨੂੰ ਵੱਛੀ 26,000 ਦੀ ਦੇ ਦੇਣੀ, 500 ਛੋਟ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਰ ਦਿੰਦਾ ਨਹੀਂ ਕੋਈ, ਇਹ ਛਿੰਦੋ ਦੀ ਹੱਟੀ ਤੋਂ ਮਿਲਣੀ ਆ। ਹਾਂਜੀ, ਗਾੜੀ ਗੱਬਣ ਵੈੜ ਹੈਗੀ, ਦੁੱਧ ਇਹ ਵੀ 20 ਦਿਨ ਕੱਚੀ ਹੋਊਗਾ, 15-20 ਦਿਨ।
ਤੇ ਠੀਕ ਹੈ,
ਇਹ ਵੀ ਦੁੱਧ ਪਾ ਦੂਗੀ ਕੋਈ 10-11 ਕਿਲੋ, ਪਿਓਰ ਬਰੀਡ ਵਾਲੀ ਜਰਸੀ।
ਤੋਰ ਦਾ। ਬਾਕੀ ਕੱਦ ਕਾਠ ਚੰਗਾ ਇਹਦਾ, ਥਣ ਕਾਫੀ ਚੰਗਾ ਲੱਗਾ ਇਹਦੇ ਕੋਲ।
ਅਸੀਂ ਗਰਮੀ ਵਾਲਾ ਮਾਲ ਲਿਆਂਦਾ ਐਤਕਾਂ। ਆ ਸਾਰੀਆਂ ਕਰੋਸੀਆਂ ਵੱਡੀਆਂ ਮੱਛੀਆਂ ਵੀ
ਸਾਰੀਆਂ ਗਰਮੀਆਂ ਤੇ ਚੋਣ ਵਾਲੀਆਂ ਮੈਡਮ ਲੈ ਜਾਓ ਜੀ।
ਬਹੁਤ ਚੰਗੀ। ਥਣ ਵੇਖੋ ਕਿਦਾਂ ਲੱਗਾ, ਇਹ ਪਠਾਨਕੋਟ ਵਾਲੀ ਮੂਲੀ ਲੱਗੀ ਥਣ ਤੇ।
ਠੀਕ ਆ। ਤੇ ਇਹਦਾ ਮੁੱਲ
ਮੁੱਲ ਤੇ ਵੱਛੀ ਦਾ ਨਾ ਭਾਵੇਂ 40 ਕਰੀਏ, ਅੱਗੋਂ ਤੁਸੀਂ ਕਰ ਲਓ।
ਕਿੰਨਾ ਕਰੀਏ? ਜੈਸ ਨੋ।
ਜੱਸ ਨੂੰ ਹੀ, ਜੱਸ ਨੂੰ ਦੇਣ ਵਾਲੀ ਗੱਲ ਕਰਨੀ ਜੇ, 34,000 ਦੀ ਦੇ ਦਾਂਗੇ।
ਅੱਛਾ,
ਅੱਗੇ ਕੋਈ ਕਸਰ ਹੈਗੀ ਜੇ ਕੱਢ ਦਿੰਨੇ ਆ।
34,000 ਦੀ। ਕੋਈ 1000 2000 ਦੀ ਕਸ ਤੇ ਕੱਢ ਦੋ।
31 ਦੀ ਦੇ ਦਾਂਗੇ, 500 ਛੋਟ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਗਾੜੀ ਆ ਗਈ ਝੁੰਗੀ,
ਤੇ ਹੁਣ ਤੋਰ ਦੇਣਾ ਇਹਦੇ ਸਿੰਗ ਜਿਹੜੇ ਹੈਗੇ।
ਇਹ ਵੀ 20 ਦਿਨ ਕੱਚੀ ਆ ਵੱਛੀ, ਇਹ ਵੀ ਦੁੱਧ ਪਾ ਦੂਗੀ, ਬਹੁਤਾ ਨਹੀਂ 15 ਕਿਲੋ ਚਲੋ ਪਾ ਦੂਗੀ ਰਮਾਨ ਨਾਲ, 15 14 13 14 ਕਿਲੋ 15 ਕਿਲੋ।
ਠੀਕ ਆ,
ਇਹਨਾਂ ਥੋੜੀ ਕਿਸੇ ਵੀਰ ਨੇ ਪੱਕੇ ਥਾਂ ਬੰਨ ਛੜੀ, ਗਾੜਲੇ ਪੈਰਾਂ ਦਾ ਪੱਕਾ ਮੰਨਦੀ ਆ।
ਠੀਕ ਆ,
ਗਾਂ ਬੜੀ ਗਰੰਟੀ ਵਾਲੀ ਆ, ਕੱਚੀ ਹੈ, ਰਿਸ਼ਤੇਦਾਰਾਂ ਕੋ ਅਸੀਂ।
ਠੀਕ ਆ, ਲੈ ਜਾ।
ਹਾਂਜੀ,
ਬਾਕੀ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਵਾ, ਬਾਕੀ ਹੈਗੀ ਝੁੰਗੀ ਆ।
ਠੰਡੀ ਬੜੀ ਖਿਲਾਰ ਅੰਕਲ, ਐਦਾਂ ਹੀ ਬਹਿ ਜਾ ਭਾਵੇਂ ਕਹਿੰਦਾ ਵੱਛੀ ਨੇ ਕਿਤੇ ਐਦਾਂ ਹੀ ਬਹਿ ਜਾਓ।
ਠੀਕ ਆ। ਅਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਆ।
ਬਾਨੀ ਬੜੀ ਆ, ਆ ਵੇਖੋ ਫੁੱਟ ਫੁੱਟ ਪਿਛਾਂ ਹੋਣੀ, ਤੂੜ ਨੂੰ ਚੱਡਾ ਚੜਾਉਣਾ ਵੱਛੀ ਨੇ।
ਥਣ ਦਿਖਾ ਦਈਏ। ਤੋ ਲੈ ਜਾਓ, ਤੋਰ ਦੋ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਜਾਇਜ਼ ਹੀ ਕਰਨਾ ਜੇ, ਮੁੱਲ ਤੇ ਭਾਵੇਂ ਇਹਦਾ 40 ਕਰੀਏ, ਪਰ ਨਹੀਂ ਕਰਨਾ ਵੀ ਹਾਂ ਨਾ ਕਰ ਦੇਣੀ ਆ 36,000 ਦੀ, 500 ਛੋਟ, 35.5 ਦੀ।
ਕਿੰਨਾ? ਹਾਂਜੀ। ਅੱਛਾ, ਠੀਕ ਆ।
ਹਾਂਜੀ, ਫੋਨ ਲਾਵੇ।
ਚਲੋ ਬਾਕੀ ਕੋ ਫੋਨ ਲਾਵੇ।
ਗਾੜੀ ਆ ਗਈ ਆ ਪਾਕਿਸਤਾਨੀ ਨੀਲੀ ਤਲਾਂ ਵਾਲੀ ਬੂਰੀ
ਨੀਲੀ ਬੂਰੀ ਜਿਹੜੀ ਆ ਗਈ ਆ, ਤਾਜੀ ਸੂਈ ਆ, ਮਗਰ ਇਹਦੇ ਕੱਟੀ ਆ।
ਕੱਟੀ ਆ, ਐ
ਆ ਜੇਰ।
ਪਾਕਿਸਤਾਨ ਵਾਲੀ, ਐ ਸਾਰੀਆਂ ਨੀਲੀ ਦੀਆਂ ਨਿਸ਼ਾਨੀਆਂ, ਪੂਛ ਤੇ ਚਟਾਕ।
ਨਿਸ਼ਾਨੀਆਂ ਸਾਰੀਆਂ ਪੂਰੀਆਂ ਜਿਹੜੀਆਂ ਬਿਲਕੁਲ।
ਖੋਲ ਅੰਕਲ ਝੋਟੀ, ਸਵੇਰੇ ਸੂਈ ਆ, ਉਹ ਜ਼ੋਰ ਪਈ ਜੇ।
ਆ ਜੇਰ ਵੀ ਇਹਦੀ ਪ੍ਰੋਪਰ ਇਹਨੇ ਪਾਤੀ ਜੇ।
ਇਹਦਾ ਰੇਟ ਕਰਨਾ ਵਾ, ਇਹ ਮਈਆਂ ਦਾ ਡੇ ਤੋਕੜਾਂ ਦਾ ਮੰਗਣ ਲੋਕੀ, ਐਂ ਸੱਜਲ ਦੇਣੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ,
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਇਹ ਸਾਡੇ ਆ ਨਿੱਕੇ ਵੀਰ ਨੇ ਦਵਾਈ ਸਾਨੂੰ ਝੋਟੀ, ਇਹਨਾਂ ਦਾ ਰਿਸ਼ਤੇਦਾਰ ਹੀ ਉਹਦੇ ਕੋਲ ਲਿਆਂਦੀ ਹੈ।
ਅੱਛਾ, ਠੀਕ ਆ।
ਮੁੱਲ ਜੈਂਟੇ ਕੋ ਕਰਾ ਦਿੰਦੀ ਹੈ। ਨਹੀਂ ਨਹੀਂ ਨਹੀਂ, ਜੈਂਟਿਆ ਮੁੱਲ
ਆਜੋ, ਲੈ ਆਓ।
50 ਹੀ ਛੋੜ।
ਬਾਕੀ ਅੱਜ ਹੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ। ਹੈਗੀ ਜਿਹੜੀ ਨੀਲੀ ਬੂਰੀ ਆ, ਜਿਹੜੀ ਅੱਖਾਂ ਦੋਵੇਂ ਬਿੱਲੀਆਂ ਪੂਰੀਆਂ।
ਹਾਲੇ ਸੂਈ ਆ ਤਾਜੀ, ਠੰਡੀ ਠੰਡੀ ਇਹ ਵੀ ਬੜੀ ਆ।
ਪੂਰੀਆਂ ਨਿਸ਼ਾਨੀਆਂ ਵਾ ਜਿਹੜੀਆਂ।
ਏਦਾਂ ਹੀ ਬਹਿ ਜਾਓ ਭਾਵੇਂ, ਆਹ ਕੋਈ ਹਿਲਦੀ ਵੀ ਨਹੀਂ ਸਗੋਂ ਕਿਤੇ।
ਠੀਕ ਹੈ, ਚਲੋ ਲੈ ਜਾ।
ਲਾਰੀ ਅੰਕਲ ਇੱਥੇ, ਹਾਂ ਜਿੱਦਾਂ ਮਰਜੀ।
ਠੀਕ ਹੈ।
ਬਸ ਇਹ ਅੱਜ ਹੀ ਸੂਈ ਆ, ਦੁੱਧ ਬਹੁਤਾ ਨਹੀਂ ਤੇ 8-7 ਕਿਲੋ ਚਵਾਈ ਜਾਊ, 7-8 ਕਿਲੋ ਹਾਲੇ ਤੇ।
7-8 ਕਿਲੋ ਟੋਕਰਾ ਦੇਣ ਡਈਆਂ ਨੇ।
8 ਕਿਲੋ ਟੋਕਰਾ ਇਹ 10 ਕਿਲੋ ਦੁੱਧ ਪਾ ਦੂਗੀ ਝੋਟੀ।
ਤੇ ਹਲੇ ਤੇ ਥਾਣੀ ਵਗਦੀ ਜੇ, ਹਲੇ ਸਵੇਰੇ ਸੂਈ ਆ, ਕਿਉਂਕਿ ਦੁੱਧ ਦੀ ਗਾਰੰਟੀ ਨਹੀਂ।
ਅੱਛਾ, ਚਲੋ ਜਦੋਂ ਪਾਸ ਹੀ ਧਾਰਾਂ ਤੇ ਪਾਸ ਹੋਣੀ ਆ।
ਹਾਂਜੀ, ਹਲੇ ਤੇ ਦਿਖਾ ਦਿਓ ਫੇਰ ਇੱਕ ਵਾਰੀ, ਹਲੇ ਤੇ ਝੋਟੀ ਤਾਜੀ ਸੂਈ ਆ।
ਤੇ ਇਹਦਾ ਮੁੱਲ?
ਅਸੀਂ ਬੋਲਾ ਚੋਇਆ 1.5 ਕੁ 2 ਕਿਲੋ।
ਠੀਕ ਆ।
ਹਾਂਜੀ, ਮੁੱਲ ਜਾਇਜ਼ ਹੀ ਕਰਨਾ।
ਤੇ ਕਿੰਨਾ
ਅਸੀਂ ਤਾਂ ਕਹਿੰਦੇ ਇਹਦਾ ਮੁੱਲ ਕਰ ਲਈਏ 95,000, ਅੱਗੋਂ ਤੁਸੀਂ ਦੱਸ ਦਿਓ।
ਇਹ ਸੂਆ ਘਰੇ ਚ ਹੋਣਾ ਇਹਦਾ? ਕੱਟੀ ਪਾਲਣ ਦਾ ਇਰਾਦਾ ਜਾਪਦਾ ਇਹਦੀ।
ਨਹੀਂ, ਕੱਟੀ ਪਾਲਣ ਦਾ ਨਹੀਂ ਇਰਾਦਾ, ਅੱਗੋਂ ਤੁਸੀਂ ਦੱਸ ਦਿਓ। ਝੋਟੀ ਵੇਖੋ, ਕੱਟੀ ਵੇਖੋ ਮਗਰ ਕਿੱਡੀ ਸਵਾਦੀ ਆ ਨਾ।
ਜਾਇਜ਼ ਜਿਹਾ ਕਰੋ ਫਿਰ।
ਝੋਟੀ ਅਸਲ 2 ਕੁ ਦਿਨ ਘੱਟ ਸੁੱਕੀ ਆ, ਪੈਂਡੇ ਪੁੰਡੇ ਚ ਆਈ ਆ ਕੱਲ।
ਅੱਛਾ,
ਹਾਂਜੀ, ਮੁੱਲ ਇੱਕੋ ਗੱਲ, ਹਾਂ ਨਾ, 65 ਦੀ ਦੇ ਦਾਂਗੇ।
ਇੱਕੋ ਗੱਲ, 65,000 ਦੀ ਦੇ ਦੋਗੇ?
ਅੱਗੋਂ ਜੇ ਕਸਰ ਹੈਗੀ ਕੱਢ ਦਿੰਨੇ ਹੋਰ ਮਾੜੀ ਮੋਟੀ।
ਕੋਈ ਹਜ਼ਾਰ ਖੰਡ ਦੀ ਕਸਰ, 2000 ਦੀ ਕਸਰ ਕੱਢ ਦੋ ਫਿਰ।
ਹਾਂ ਨਾ, 500 ਛੋਟ, 60,000 ਦੀ ਝੋਟੀ ਦੇਣੀ ਆ, ਪਰ ਦਿੰਦਾ ਨਹੀਂ ਕੋਈ ਫੌਜੀ ਫਾਰਮ ਤੋਂ ਮਿਲਦੀ
ਅੱਛਾ, 60,000 ਦੀ ਤਾਜ਼ੀ ਸੂਈ ਝੋਟੀ,
ਚੱਲ ਹੋ ਗਈ 60 ਦੀ, ਹੋ ਗਈ 60 ਦੀ,
ਹੈਂ,
ਤਾਜ਼ੀ ਸੂਈ ਝੋਟੀ ਜਿਹੜੀ 60,000 ਦੀ ਦੇ ਦੇਣੀ ਅੱਜ ਫਿਰ।
ਦੇ ਹੀ ਦੇਣੀ ਆ। ਇਹ ਸਾਡਾ ਦਲਾਲ ਸਾਹਿਬ ਆ ਭਾ, ਇਹ
ਠੀਕ ਆ।
ਹੋ ਗਈ 60 ਦੀ
ਅੱਛਾ
ਮਾਲ ਸਾਨੂੰ ਲੈ ਕੇ ਦਿੰਦਾ 60 ਦੀ, ਕਹਿੰਦਾ ਦੇ ਹੀ ਦੇਣੀ ਆ।
ਯਾਰ, ਹੋ ਗਈ, ਚੱਲ ਹੋ ਗਈ 60 ਦੀ ਯਾਰ।
ਅੱਛਾ,
ਜਿਹੜੇ ਵੀਰ ਨੂੰ ਪਸੰਦ ਹੋਵੇ 60 ਚੋਂ 500 ਛੋਟ।
ਠੀਕ ਆ।
ਹਾਂਜੀ,
ਤੇ ਠੀਕ ਆ ਫਿਰ, ਹੋਰ ਕੁਛ ਕਹਿਣਾ ਫਿਰ?
ਇਹੋ ਕਹਿਣਾ ਜਿਹੜੀਆਂ ਸੂਈਆਂ ਉਹ ਮੇਰਾ ਵੀਰ ਭਰਾ ਚੋ ਕੇ ਖੜੇ, ਗੱਬਣਾ ਦੀ ਤਸੱਲੀ ਕਰਕੇ, ਇਹਨਾਂ ਦੇ ਘਰ ਦੀ ਗਾਰੰਟੀ ਆ, ਮੁੜ ਕੇ ਨਹੀਂ ਕੋਈ ਗਾਰੰਟੀ।
ਹਾਂਜੀ, ਠੀਕ ਹੈ ਜੀ।
ਤੇ ਇੱਕ ਹੋਰ ਜਿਹੜੀਆਂ ਪਰਲੇ ਬੰਨੇ ਪਾਈਆਂ ਨਾ ਦੋ ਵੱਛੀਆਂ, ਉਹਨਾਂ ਦਾ ਫੋਨ ਨੰਬਰ ਮੇਰਾ ਹੈਗਾ 81950, ਉਹ ਵੱਛੀ ਦਾ ਕੋਈ ਜੋੜੇ ਦਾ ਮੈਨੂੰ ਫੋਨ ਲਾ ਲੇ, ਜਿਹੜਾ ਪਰੇ ਜੋੜਾ ਦਿਖਾਇਆ, 8195059556।
ਹਾਂਜੀ ਹਾਂਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਦੂਜੀਆਂ ਦਾ ਭਾਵੇਂ ਫੌਜੀ ਸਾਹਿਬ ਨੂੰ, ਉਹ ਵੱਛੀਆਂ ਮੈਂ ਤੇ ਆ ਭਾ ਨੇ ਲਿਆਂਦੀਆਂ, ਉਹ ਮੇਰੀਆਂ ਵੱਛੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆ ਕੇ ਵੇਖ ਚਾਖ ਕੇ ਪਸ਼ੂ ਖੜੇ।